ਦੋਸਤੋ, ਅੱਜ ਗੱਲ ਕਰਦੇ ਹਾਂ ਜੀ, psssb board ਨੇ ਪੰਜਾਬ ਫਾਇਰਮੈਨ ਦੇ ਰਿਜ਼ਲਟ ਦੀ ਇੱਕ ਹੋਰ ਲਿਸਟ ਅਪਡੇਟ ਕੀਤੀ ਹੈ ਜੀ। ਠੀਕ ਹੈ ਦੋਸਤੋ, ਪਹਿਲੇ ਵਾਲੀ ਲਿਸਟ ਉਹਨਾਂ ਨੇ ਡਿਲੀਟ ਕਰਕੇ ਇੱਕ ਦੂਜੀ ਲਿਸਟ ਅਪਡੇਟ ਕੀਤੀ ਹੈ। ਠੀਕ ਹੈ, ਇਹਦੇ ਵਿੱਚ ਕਈ ਵੀ ਪਹਿਲੀ ਵੀਡੀਓ ਦੇ ਵਿੱਚ ਬੱਚਿਆਂ ਦੇ ਕਮੈਂਟ ਆ ਰਹੇ ਤੇ ਸਰ ਮੇਰਾ ਨਾਮ ਨਹੀਂ ਆਇਆ, ਤਾਂ ਜਿਹੜੇ ਬੱਚਿਆਂ ਦਾ ਨਾਮ ਨਹੀਂ ਆ ਰਿਹਾ, ਇਸ ਲਿਸਟ ਦੇ ਵਿੱਚ ਚੈੱਕ ਕਰ ਸਕਦੇ ਆ। ਦੇਖੋ ਦੋਸਤੋ, ਪਹਿਲੀ ਤੀ 118 ਪੇਜਾਂ ਦੀ ਲਿਸਟ, ਠੀਕ ਹੈ। ਇਹ ਕਿੰਨੇ ਪੇਜਾਂ ਦੀ ਲਿਸਟ ਹੈ ਜੀ? ਚਲੋ ਚੈੱਕ ਕਰਦੇ। ਇਹ ਹੈ 135, 135 ਪੇਜ ਹੈ। ਦੇਖੋ ਦੋਸਤੋ, ਚੈੱਕ ਕਰ ਸਕਦੇ ਹੋ, 135 ਪੇਜ ਹੈ। ਠੀਕ ਹੈ ਜੀ, ਤੇ ਉਹਨਾਂ 135 ਪੇਜਾਂ ਦੀ ਲਿਸਟ ਹੈ। ਜਿਹੜੇ ਬੱਚਿਆਂ ਦਾ ਨਾਮ ਨਹੀਂ ਆਇਆ, ਉਹ ਇਸ ਲਿਸਟ ਦੇ ਵਿੱਚ ਚੈੱਕ ਕਰ ਸਕਦੇ ਆ। ਠੀਕ ਹੈ ਜੀ, ਚੈੱਕ ਕਰੋ, 135 ਪੇਜਾਂ ਦੀ ਲਿਸਟ ਹੈ। ਠੀਕ ਹੈ, ਆਪਾਂ ਲਾਸਟ ਤੱਕ ਦੇਖਦੇ ਹਾਂ। ਠੀਕ ਹੈ, ਲਾਸਟ 'ਚ ਕੋਈ ਖਾਸ ਗੱਲ ਨਾ ਲਿਖੀ ਹੋਵੇ ਤੇ ਡਾਊਨਲੋਡ ਕਿੱਥੇ ਕਰਨੇ ਆ, ਉਹ ਵੀ ਆਪਾਂ ਦੱਸ ਦਾਂਗੇ। ਠੀਕ ਹੈ ਜੀ, ਆਪਾਂ ਚੈੱਕ ਕਰ ਲੈਂਦੇ ਹਾਂ 135 ਪੇਜਾਂ ਦੇ ਵਿੱਚ। ਠੀਕ ਹੈ, ਲਾਸਟ 'ਚ ਪਹਿਲਾਂ 118 ਦੀ ਆਈ ਸੀ, ਇਹ ਨਵੀਂ ਲਿਸਟ ਅਪਡੇਟ ਕੀਤੀ ਹੈ ਜੀ ਹੁਣੀ ਹੁਣੀ। ਇਹ 135 ਜੀ, ਲਓ ਜੀ, ਆ ਗਿਆ ਆਪਣਾ 135। 135 ਜੀ, ਇਹਨਾਂ ਨੇ ਆਹ ਦੇਖੋ ਜੀ, ਨੰਬਰ ਤਾਂ 8 ਪੁਆਇੰਟ ਲਾਸਟ ਵਾਲੇ ਬੱਚੇ ਦੇ 8.93 ਹੋ ਹੈ। ਠੀਕ ਹੈ ਜੀ, ਪਰ ਇਹਦੇ ਵਿਚਕਾਰ ਬੱਚਿਆਂ ਦੇ ਨਾਮ ਹੋਰ ਕਿਤੇ ਫੀਡ ਕੀਤੇ ਗਏ ਆ ਲੱਗਦਾ। ਠੀਕ ਹੈ, ਤਾਂ ਹੀ 135 ਪੇਜ ਵੱਧ ਗਏ। ਠੀਕ ਹੈ ਦੋਸਤੋ, ਪਹਿਲਾਂ 118 ਪੇਜ ਸੀ। ਠੀਕ ਹੈ, ਆ ਚੈੱਕ ਕਰ ਸਕਦੇ ਹੋ, ਬਾਕੀ ਸੇਮ ਹੀ ਆ, ਪਹਿਲੀ ਵੀਡੀਓ 'ਚ ਦੱਸ ਹੀ ਚੁੱਕੇ ਆਪਾਂ ਜੋ ਵੀ ਆ ਲਿਖਿਆ ਹੋਇਆ। ਠੀਕ ਹੈ ਜੀ, ਚੈੱਕ ਕਰ ਲਓ ਆਪਣਾ ਲਿਸਟ। ਜਿਹੜੇ ਬੱਚਿਆਂ ਦਾ ਨਾਮ ਨਹੀਂ ਆਇਆ, ਇਸ ਲਿਸਟ ਵਿੱਚ ਚੈੱਕ ਕਰ ਸਕਦੇ ਹੋ। ਤੇ ਲਿਸਟ ਤੁਸੀਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦਿੱਤਾ ਆਪਾਂ ਨੇ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰੋ ਬੱਚਿਓ ਤੇ ਆਪਣਾ ਨਾਮ ਚੈੱਕ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦੇਣਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਇਦਾਂ ਹੀ ਕਿਸੇ ਵੀ ਗਵਰਨਮੈਂਟ ਜੌਬ ਦੇ ਨੋਟੀਫਿਕੇਸ਼ਨ ਵਾਸਤੇ ਜਾਂ psssb board ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ ਜੀ।